ਤਾਂ ਇੱਕ ਸ਼ਖਸ ਦੀ ਕੈਂਟਰ ਦੇ ਨਾਲ ਲਟਕਦੀ ਹੋਈ ਲਾਸ਼ ਬਰਾਮਦ ਹੁੰਦੀ ਹੈ। ਜਿਵੇਂ ਹੀ ਦਿਨ ਚੜ੍ਹਦਾ ਹੈ, ਘਰਦਿਆਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਹਿਲਾਂ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਇਸ ਮ੍ਰਿਤਕ ਸ਼ਖਸ ਦੀ ਜਿਹੜੀ ਘਰਵਾਲੀ ਹੈ ਉਹ ਰੋਂਦੀ ਕੁਰਲਾਉਂਦੀ ਹੋਈ ਨਜ਼ਰ ਆ ਰਹੀ ਹੈ ਅਤੇ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਰਾਤ ਨੂੰ ਰੋਟੀ ਖਾਈ ਸੀ ਅਤੇ ਕਹਿ ਕੇ ਚਲਾ ਗਿਆ ਸੀ ਕਿ ਮੈਂ ਆਂਦਾ, ਪਰ ਉਸ ਤੋਂ ਬਾਅਦ ਨਹੀਂ ਮੁੜਿਆ। ਜਦੋਂ ਦਿਨ ਚੜ੍ਹਿਆ, ਉਸਦੇ ਜਿਹੜੇ ਘਰ ਦੇ ਮੈਂਬਰ ਹੈ ਉਹਨਾਂ ਵੱਲੋਂ ਵੇਖਿਆ ਗਿਆ ਤਾਂ ਉਸ ਤੋਂ ਬਾਅਦ ਉਸ ਸ਼ਖਸ ਦੀ ਜਿਹੜੀ ਹੈ ਕੈਂਟਰ ਦੇ ਨਾਲ ਲਟਕਦੀ ਹੋਈ ਲਾਸ਼ ਬਰਾਮਦ ਹੋਈ ਹੈ। ਪ੍ਰਸ਼ਾਸਨ ਪੁੱਜਿਆ ਹੋਇਆ ਹੈ, ਜਿਨ੍ਹਾਂ ਵੱਲੋਂ ਹਰ ਪਹਿਲੂ ਦੇ ਨਾਲ ਜਿਹੜੀ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਤੁਹਾਨੂੰ ਦੱਸਦੇ ਹਾਂ ਕਿ ਇਹ ਪੂਰੀ ਘਟਨਾ ਫਾਜ਼ਿਲਕਾ ਦੀ ਦਾਣਾ ਮੰਡੀ ਤੋਂ ਸਾਹਮਣੇ ਆਈ ਹੈ, ਜਿੱਥੇ ਤੇਈ ਸਾਲ ਦਾ ਇਹ ਨੌਜਵਾਨ ਜਿਸ ਦਾ ਨਾਮ ਸੂਰਜ ਦੱਸਿਆ ਜਾ ਰਿਹਾ ਸੀ, ਕੈਂਟਰ ਦੇ ਨਾਲ ਲਟਕਦੀ ਹੋਈ ਲਾਸ਼ ਮਿਲੀ ਹੈ। ਤੁਹਾਨੂੰ ਦੱਸਦੇ ਹਾਂ ਕਿ ਫਾਜ਼ਿਲਕਾ ਦੀ ਅਨਾਜ ਮੰਡੀ ਦੇ ਵਿੱਚ ਉਸਦੇ ਕੈਂਟਰ ਦੇ ਨਾਲ ਲਟਕਦੀ ਲਾਸ਼ ਮਿਲਣ ਦੇ ਕਾਰਨ ਪਰਿਵਾਰਕ ਮੈਂਬਰਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਉਹਨਾਂ ਦੇ ਸਿਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ, ਕਿਉਂਕਿ ਇੱਕ ਸ਼ਖਸ ਦੀ ਅਚਾਨਕ ਹੀ ਇਸ ਤਰ੍ਹਾਂ ਲਾਸ਼ ਮਿਲਣਾ ਤਾਂ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕਰਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਇਸ ਸ਼ਖਸ ਵੱਲੋਂ, ਸੂਰਜ ਵੱਲੋਂ ਖੁਦ ਖੁਦਕੁਸ਼ੀ ਕੀਤੀ ਗਈ ਹੈ। ਕਾਰਨ ਦਾ ਹਾਲੇ ਪਤਾ ਨਹੀਂ ਚੱਲ ਸਕਿਆ। ਫਿਲਹਾਲ ਪ੍ਰਸ਼ਾਸਨ ਮਾਮਲੇ ਦੇ ਅੰਦਰ ਗੰਭੀਰਤਾ ਦੇ ਨਾਲ ਜਾਂਚ ਕਰਕੇ ਇਸ ਬਾਬਤ ਸਾਰੀ ਜਾਣਕਾਰੀ ਹਾਸਲ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਕਈ ਤਰ੍ਹਾਂ ਦੇ ਪਹਿਲੂ ਇਸ ਨੂੰ ਲੈ ਕੇ ਸਾਹਮਣੇ ਆ ਰਹੇ ਨੇ ਕਿ ਜਦੋਂ ਇਸ ਸ਼ਖਸ ਦੀ ਲਾਸ਼ ਬਰਾਮਦ ਹੁੰਦੀ ਹੈ ਤੇ ਝੁੱਗੀਆਂ ਦੇ ਵਿੱਚ ਰਹਿ ਰਹੇ ਲੋਕ ਸਾਰੇ ਹੀ ਭੱਜ ਜਾਂਦੇ ਨੇ। ਕਿ ਇਸ ਦਾ ਕਤਲ ਕੀਤਾ ਗਿਆ ਜਾਂ ਇਸ ਵੱਲੋਂ ਖੁਦ ਖੁਦਕੁਸ਼ੀ ਕੀਤੀ ਗਈ ਹੈ, ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ। ਪਰ ਰੋਂਦੀ ਕੁਰਲਾਉਂਦੀ ਹੋਈ ਪੀੜਤ ਪਤਨੀ ਅਤੇ ਜਿਹੜੇ ਗੁਆਂਢ ਦੇ ਵਿੱਚ ਰਹਿੰਦੇ ਲੋਕ ਨੇ ਉਸ ਸੂਰਜ ਨੂੰ ਲੈ ਕੇ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਸੁਣਦੇ ਹਾਂ।
ਪਿਆਰ ਕਰਦੇ ਹੋਏ, ਹਾਂ ਮੇਰਾ ਬਾਬਲਾ ਓਏ, ਮੇਰੇ ਬੱਚੇ ਅਨਾਥ ਹੋ ਗਏ।
ਕੀ ਮਾਮਲਾ ਕੀ ਹੈ ਜਿਹੜਾ ਮੁੰਡਾ ਫਾਂਸੀ ਲਈ ਹੈ?
ਫਿਰ ਅਸੀਂ ਰੋਜ਼ ਇਹੀ ਗੱਲਾਂ ਕਰਦੇ ਨਾ, ਮੈਂ ਤੂੰ ਝੁੱਗੀਆਂ 'ਚ ਅਸੀਂ ਕਿੱਥੇ ਘਰ ਮਕਾਨ ਬਣਾ ਬਣਾਵਾਂਗੇ। ਕਹਿੰਦੇ ਸੀ ਮੇਰੇ ਭਰਾਵਾਂ ਕੋਲ ਮੈਂ ਹਿੱਸਾ ਲੈ ਕੇ ਆਵਾਂਗਾ। ਰੋਜ਼ ਅਸੀਂ ਇਹੀ ਗੱਲਾਂ ਸਾਡੀਆਂ ਹੁੰਦੀਆਂ ਨੇ।
ਕੀ ਨਾਮ ਕੀ ਸੀ ਇਹਦਾ
ਕਿੰਦਾ
ਜਿਹਦੀ ਮਰ ਡੈਥ ਹੋਈ ਹੈ?
ਆਂਦਾ ਸੂਰਜ ਗੱਡੀ ਚਲਾਉਂਦਾ।
ਕੀ ਕੰਮ ਕੀ ਕਰਦਾ ਸੀਗਾ ਇਹ? ਤੁਹਾਡੇ ਕੀ ਲੱਗਦੇ ਸੀਗੇ?
ਹਾਂ, ਮੇਰਾ ਕਸਮ ਹੈ ਇਹਦਾ ਬੱਚਾ ਹੈਗਾ।
ਕੁਝ ਪਤਾ ਲੱਗਿਆ ਫਾਂਸੀ ਕਦੋਂ ਲਈ ਸੀ ਇਹਨੇ, ਕਾਰਨ ਕੀ ਸੀਗਾ ਕੋਈ?
ਰੋਟੀ ਪਾਣੀ ਖਾ ਕੇ, ਉਹਨੂੰ ਪਤਾ ਹੈਗਾ ਸੀ ਮੈਂ ਰੋਜ਼ ਸੋ ਜਾਂਦੀ ਦਸ ਗਿਆਰਾਂ ਵਜੇ, ਕਈ ਵਾਰੀ ਬੁਲਾ ਲੈਂਦੀ ਹੈਗੀ ਹੈ, ਕਈ ਵਾਰੀ ਗੱਡੀ 'ਚ ਬੀੜੀ ਸਿਗਰਟ ਵੀ ਪੀਂਦਾ ਹੈ, ਕਈ ਵਾਰੀ ਆਪਦੇ ਖਾਣ ਪੀਣ ਨੂੰ ਨਿਕਲ ਜਾਂਦਾ ਹੈਗਾ।
ਰਾਤੀ ਕਿੰਨੇ ਵਜੇ ਆਇਆ ਸੀ ਘਰੇ?
ਰਾਤੀ ਅਸੀਂ ਦਸ ਵਜੇ ਰੋਟੀ ਖਾ ਲਈ ਸੀ, ਉਸ ਤੋਂ ਬਾਅਦ ਕਹਿੰਦਾ ਮੈਂ ਆਉਂਦਾ ਹੈਗਾ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਫਾਂਸੀ ਲਈ ਹੈ ਜੀ?
ਮੈਨੂੰ ਤਾਂ ਸਵੇਰੇ ਮੇਰੇ ਦੇਵਰਾਂ ਨੂੰ ਉਠਾਇਆ ਹੈਗਾ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੋਨੀ ਹੈ ਜੀ।
ਜੋਨੀ, ਕੀ ਮਾਮਲਾ ਕੀ ਹੋਇਆ ਜਿਹੜਾ ਬੰਦੇ ਨੇ ਫਾਂਸੀ ਲਈ ਹੈ?
ਮਾਮਲਾ ਜੀ ਸਾਨੂੰ ਤਾਂ ਖੈਰ ਨਹੀਂ ਪਤਾ ਜੀ। ਇਹ ਇੱਥੇ ਰਹਿੰਦਾ ਸੀਗਾ ਜੀ, ਆਹ ਬੁੜੀ ਇਹਨੇ ਰੱਖੀ ਹੋਈ ਏ ਤੇ ਕਟਾਰੀ ਦੀ ਸੋਨੂ ਦੀ ਗੱਡੀ ਚਲਾਉਂਦਾ ਜੀ। ਠੀਕ ਹੈ ਜੀ। ਹੁਣ ਇਹ ਬੁੜੀ ਜਾਣੇ ਜਾਂ ਇਹਨਾਂ ਨੂੰ ਪਤਾ ਸ਼ਾਇਦ। ਠੀਕ ਹੈ ਜੀ। ਬਾਕੀ ਅਸੀਂ ਤਾਂ ਆਪਦੇ ਉੱਥੇ ਰਹਿੰਦੇ ਆ। ਇਹ ਸਾਡਾ ਛੋਟਾ ਭਰਾ ਜੀ, ਮੇਰੇ ਤਾਏ ਦਾ ਮੁੰਡਾ ਜੀ, ਇਹਨਾਂ ਕੋਲ ਰਹਿੰਦਾ ਸੀਗਾ। ਹੁਣ ਰਾ ਇਹ ਕੱਲ ਦੀ ਪਰਸੋਂ ਦੀ ਗੱਡੀ ਆਈ ਖੜੀ ਏ। ਰਾਤੀ ਇਹ ਨਹੀਂ ਪਤਾ ਕੀ ਪ੍ਰੋਬਲਮ ਹੋਈ, ਕੀ ਝਗੜਾ ਹੋਇਆ ਜੀ, ਤੇ ਰਾਤ ਦਾ ਲਮਕਿਆ ਪਿਆ। ਇਹ ਬੁੜੀ ਨੂੰ ਆ ਕੇ ਅਸੀਂ ਉਠਾਇਆ, ਇਕੱਠ ਤਾਂ ਹੋਇਆ ਜੀ। ਇਹ ਤਾਂ ਬੰਦੇ ਨੂੰ ਪਤਾ ਹੁੰਦਾ ਹੈ ਵੀ ਬੰਦਾ ਲਮਕਿਆ ਪਿਆ, ਸੱਤ ਵਜੇ ਗਏ, ਅੱਠ ਵਜੇ, ਛੇ ਵਜੇ ਗਰਮੀ ਚ ਉੱਠ ਜਾਂਦਾ ਬੰਦਾ ਜੀ। ਤੇ ਹੁਣ ਕਿਸੇ ਨੂੰ ਪਤਾ ਲੱਗਿਆ ਨਹੀਂ।
ਕੋਈ ਬਾਹਰ ਵਾਲਾ ਤਾਂ ਨਿਗਾਹ ਕਰ ਲੈਂਦਾ।
ਇਹ ਸਾਰੇ ਝੁੱਗੇ ਵਾਲੇ ਫਰਾਰ ਜੀ, ਇਹਨਾਂ ਨੂੰ ਸਾਰਾ ਪਤਾ ਹੈ। ਹੁਣ ਇਹ ਕਰਦੇ ਪਏ ਨੇ ਡਰਾਮੇ ਜੀ।
ਕੀ ਨਾਮ ਕੀ ਸੀ ਜੀ ਉਹਨਾਂ ਦਾ?
ਇਹਦਾ ਨਾਮ ਸੂਰਜ ਕੁਮਾਰ ਹੈ ਉਹ ਨਾ।
ਉਹਨਾਂ ਦਾ ਸੂਰਜ ਹੈ ਜੀ।
ਉਮਰ ਕਿੰਨੀ ਕੁ ਸੀਗੀ?
ਹਾਂਜੀ, ਉਮਰ ਇੱਕੀ ਬਾਈ ਸਾਲ ਦੀ।
ਉਮਰ ਜੀ ਇੱਕੀ ਬਾਈ ਸਾਲ ਦੀ ਉਮਰ ਹੈ ਜੀ।
ਕੋਈ ਕਾਰਨ ਪਤਾ ਲੱਗਿਆ ਮੌਤ ਦਾ ਕਾਰਨ ਕੀ ਹੈ?
ਨਹੀਂ ਜੀ, ਕੋਈ ਕਾਰਨ ਨਹੀਂ ਪਤਾ ਲੱਗਿਆ। ਸਾਡੇ ਕੋਲ ਵੀ ਆਂਦਾ ਸੀਗਾ, ਜਿਵੇਂ ਮਤਲਬ ਕਿ ਭਰਾ ਭਰਾ ਹੀ ਹੈ ਸਾਡਾ ਦਾ।
ਸਵੇਰੇ ਲੈਟਰਿੰਗ ਕਰਨ ਘਰੇ ਜਾਂਦਾ ਹੈ, ਸਵੇਰੇ ਲੈਟਰਿੰਗ ਕਰਨ ਵੀ ਘਰੇ ਜਾਂਦਾ ਹੈ।
ਸਵੇ ਕਦੇ ਆਇਆ ਟਾਇਲਟ ਕਰਨ ਸਾਡੇ ਘਰੇ ਜਾਂਦਾ ਹੈ। ਚੰਗਾ ਰਹਿ ਕੇ ਖਾ ਪੀ ਕੇ ਬੰਦਾ ਇੱਥੇ ਆ ਜਾਂਦਾ ਜੀ। ਹੁਣ ਇਹਨਾਂ ਨੂੰ ਪਤਾ, ਇੱਥੇ ਸੌਂਦਾ, ਖਾਂਦਾ ਪੀਂਦਾ, ਇੱਥੇ ਰਹਿੰਦਾ ਜੀ ਇਹ।
ਸਾਰੀ ਮੰਡੀ ਨੂੰ ਪਤਾ ਇੱਥੇ ਰਹਿੰਦਾ ਜੀ।
ਸਾਰੀ ਮੰਡੀ ਨੂੰ ਪਤਾ ਜੀ।
ਫੈਮਿਲੀ 'ਚ ਕਿੰਨੇ ਮੈਂਬਰ ਇਹਨਾਂ ਦੇ ਜੀ?
ਕਿੰਨਾ ਇਹਨਾਂ ਦੇ ਜੀ?
ਹਾਂਜੀ,
ਇਹਨਾਂ ਦੇ ਤਿੰਨ ਨੇ ਜੀ।
ਇਹ ਰਹਿੰਦਾ ਕਿਸ ਜਗ੍ਹਾ ਤੇ ਹੁਣ?
ਇਹ ਸਾਹਮਣੇ ਚ ਜੀ, ਇਹ ਮੰਡੀ ਵਾਲੀ ਥਾਂ ਤੇ ਜੀ।
ਇਹ ਆ ਮੰਡੀ ਵਾਲੀ ਥਾਂ ਤੇ, ਮਾਰਕੀਟ ਵਾਲੀ ਥਾਂ ਹੈ।
ਬਿਲਕੁਲ ਕੋਈ ਦਿੱਕਤ ਨਹੀਂ ਸੀ ਘਰ, ਕੋਈ ਦਿੱਕਤ ਗੱਲਬਾਤ
ਨਾ
ਕੋਈ ਦਿੱਕਤ ਨਹੀਂ,
ਹੋਵੇ?
ਕੋਈ ਆਈ ਜੀ ਟੈਨਸ਼ਨ ਵਾਲੀ ਗੱਲ ਹੀ ਕੋਈ ਨਹੀਂ।
ਸਾਡੇ ਘਰੇ ਤਾਂ ਕੋਈ ਦਿੱਕਤ ਨਹੀਂ ਸੀ ਜੀ। ਹੁਣ ਇਹ ਦਿੱਕਤ ਇਹਨਾਂ ਨੂੰ ਪਤਾ ਹੈ ਜੀ, ਕੀ ਪ੍ਰੋਬਲਮ ਹੈ, ਕੀ ਨਹੀਂ ਹੈ ਜੀ।
ਤੁਹਾਡੀ ਲਾਸਟ ਵਾਰ ਗੱਲ ਕਦੋਂ ਹੋਈ ਇਹਨਾਂ ਨਾਲ?
ਸਾਡੀ ਤਾਂ ਕੋਈ ਗੱਲ ਨਹੀਂ ਹੋਈ ਇਹਨਾਂ ਨਾਲ।
ਹਾਂਜੀ ਸਰ, ਕਿਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ?
ਇਹ ਦਾਣਾ ਮੰਡੀ ਦੇ ਵਿੱਚ ਕੋਈ ਕੈਂਟਰ ਡਰਾਈਵਰ ਸੀਗਾ, ਉਹ ਉਹਨੇ ਟੈਲੀਫੋਨ ਮਸੂਲ ਹੋਇਆ ਤੇ ਆਪਣੇ ਆਪ ਦੇ ਜੀਵਨ ਲੀਲਾ ਸਮਾਪਤ ਕਰ ਲਈ ਉਹਨੇ। ਉਹਦੇ ਸੰਬੰਧੀ ਮੌਕੇ ਤੇ ਆਏ ਆ, ਜੋ ਪਰਿਵਾਰ ਦੱਸੇਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏ।
ਕੀ ਨਾਮ ਕੀ ਸਰ ਇਹਨਾਂ ਦਾ?
ਨਾ ਸੂਰਜ ਹੈ।
ਕੋਈ ਕਾਰਨ ਪਤਾ ਲੱਗਿਆ ਸਰ?
ਪਤਾ ਨਹੀਂ ਅਜੇ ਕੋਈ ਕਾਰਨ ਪਤਾ ਲੱਗਾ, ਤਫਤੀਸ਼ ਜਾਰੀ ਹੈ। ਜੋ ਸਾਹਮਣੇ ਤੱਥ ਆਣਗੇ, ਆਪ ਜੀ ਮਾਧਵ ਰਾਏ ਦੱਸ ਦੇ।